ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ YouTube channel number one Rasoi ਤੇ ਅੱਜ ਆਪਾਂ ਬਣਾਵਾਂਗੇ ਤੁਹਾਡੇ ਲਈ ਲੈ ਕੇ ਆਏ ਨਵੀਂ ਰੈਸਪੀ ਆਲੂ ਰੋਲ, ਜੋ ਕਿ ਬਹੁਤ ਹੀ ਜਲਦੀ ਤੇ ਬਹੁਤ ਹੀ ਸੌਖੇ ਤਰੀਕੇ ਨਾਲ ਬਣ ਜਾਂਦੇ ਨੇਗੇ ਤੇ ਬਹੁਤ ਹੀ ਟੇਸਟੀ ਬਣ ਜਾਂਦੇ ਨੇਗੇ। ਤੇ ਚਲੋ ਆਪਾਂ ਇਹਨਾਂ ਨੂੰ ਬਣਾਉਣਾ ਸ਼ੁਰੂ ਕਰਦੇ ਆਂਗੇ। ਤੇ ਜਿਹੜਾ ਕੋਈ ਆਪਣੇ ਚੈਨਲ ਤੇ ਪਹਿਲੀ ਵਾਰ ਹੈ ਤੇ ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੇ ਤੇ ਜਿਹੜਾ ਘੰਟੀ ਵਾਲਾ ਬਟਨ ਹੈ ਉਹਨੂੰ ਪ੍ਰੈਸ ਕਰ ਲੈਣਾ ਤੇ ਆਉਣ ਵਾਲੀ ਜਿਹੜੀ ਵੀਡੀਓ ਹੈਗੀ ਤੁਹਾਨੂੰ ਉਹਦਾ ਨੋਟੀਫਿਕੇਸ਼ਨ ਮਿਲ ਸਕੇ। ਤੇ ਸਭ ਤੋਂ ਪਹਿਲਾਂ ਆਪਾਂ ਇੱਥੇ ਲੈ ਲਿਆ ਇੱਕ ਕੌਲੀ ਕਣਕ ਦਾ ਆਟਾ ਤੇ ਇੱਕ ਕੌਲੀ ਲੈ ਲਿਆ ਆਪਾਂ ਮੈਦਾ। ਜੇ ਤੁਸੀਂ ਸਾਰਾ ਮੈਦਾ ਲੈਣਾ ਚਾਹੁੰਦੇ ਹੋ ਤਾਂ ਸਾਰਾ ਮੈਦਾ ਵੀ ਲੈ ਸਕਦੇ ਹੋ, ਤੇ ਪਰ ਆਪਾਂ ਅੱਧਾ ਕਣਕ ਦਾ ਆਟਾ ਤੇ ਅੱਧਾ ਮੈਦਾ ਲੈ ਲਿਆ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਨਮਕ ਪਾਤਾ ਤੇ ਉਸ ਤੋਂ ਬਾਅਦ ਥੋੜ੍ਹਾ ਜਿਹਾ ਜੀਰਾ ਤੇ ਜਮੈਣ ਹੈਗਾ ਤੇ ਉਹਨੂੰ ਆਪਾਂ ਥੋੜ੍ਹਾ ਜਿਹਾ ਹੱਥ ਦੇ ਵਿੱਚ ਮਸਲ ਕੇ ਪਾ ਦੇਵਾਂਗੇ। ਤੇ ਇਹਨਾਂ ਨੂੰ ਮਿਕਸ ਕਰਨ ਤੋਂ ਬਾਅਦ ਆਪਾਂ ਇਹਨੂੰ ਥੋੜ੍ਹੇ ਜਿਹੇ ਨੋਰਮਲ ਪਾਣੀ ਨਾਲ ਹੀ ਆਪਾਂ ਜਿਹੜਾ ਆਟਾ ਹੈਗਾ ਉਹ ਰੋਟੀ ਦੇ ਆਟੇ ਨਾਲੋਂ ਥੋੜ੍ਹਾ ਜਿਹਾ ਸਖਤ ਗੁੰਨਾਂਗੇ। ਤੇ ਇਹਦੇ ਵਿੱਚ ਥੋੜ੍ਹਾ ਜਿਹਾ ਮੈਂ ਤੇਲ ਪਾਤਾ ਸਰ੍ਹੋਂ ਦਾ, ਜਿਹੜਾ ਕਿ ਮੈਂ ਗਰਮ ਕਰਕੇ ਥੋੜ੍ਹਾ ਠੰਡਾ ਕਰ ਲਿਆ। ਜੇ ਤੁਸੀਂ ਇਹਦੇ ਵਿੱਚ ਰਿਫਾਇੰਡ ਓਇਲ ਜਾਂ ਘਿਓ ਯੂਜ਼ ਕਰਨਾ ਤਾਂ ਉਹ ਕਰ ਸਕਦੇ ਹੋਗੇ। ਤੇ ਇਹਨੂੰ ਆਪਾਂ ਇਹਦੇ ਵਿੱਚ ਮਿਕਸ ਕਰਕੇ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਨੋਰਮਲ ਪਾਣੀ ਦੇ ਨਾਲ ਥੋੜ੍ਹਾ ਜਿਹਾ ਹਾਰਡ ਗੁੰਨ ਲਵਾਂਗੇ। ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ YouTube channel number one Rasoi ਨੂੰ ਸਬਸਕ੍ਰਾਈਬ ਕਰਨਾ ਤੇ Facebook page number one Rasoi ਉਹਨੂੰ ਵੀ ਫੋਲੋ ਕਰਨਾ, Instagram I D ਨੂੰ ਵੀ ਆਪਣੇ ਫੋਲੋ ਕਰਨਾ। ਤੇ ਜਿਹੜਾ ਇਹ ਆਪਾਂ ਨਾਰਮਲ ਪਾਣੀ ਦੇ ਨਾਲ ਆਪਾਂ ਜਿਹੜੀ ਆਟਾ ਹੈਗਾ ਇਹਨੂੰ ਆਪਾਂ ਗੁੰਨ ਲਵਾਂਗੇ। ਤੇ ਇਹਨੂੰ ਆਪਾਂ ਹਲਕੇ ਹੱਥਾਂ ਨਾਲ ਪਹਿਲਾਂ ਇਹਨੂੰ ਹਲਕਾ ਹਲਕਾ ਮਸਲ ਲੈਣਾ ਗਾ ਆਟੇ ਨੂੰ, ਤੇ ਉਸ ਤੋਂ ਬਾਅਦ ਆਪਾਂ ਇੱਕ ਹਾਰਡ ਦੋ ਡੋ ਤਿਆਰ ਕਰਕੇ ਤੇ ਆਪਾਂ ਇਹਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਗੁੰਨ ਕੇ ਤੇ ਰੱਖ ਲੈਣਾ ਲਵਾਂਗੇ ਇਹਨੂੰ ਰੈਸਟ 'ਤੇ ਪੰਜ ਸੱਤ ਮਿੰਟ ਵਾਸਤੇ। ਤੇ ਉਸ ਤੋਂ ਬਾਅਦ ਆਪਾਂ ਬਣਾਵਾਂਗੇ ਆਪਾਂ ਇਹਦੇ ਵਿੱਚ ਭਰਨ ਵਾਸਤੇ ਜਿਹੜਾ ਆਲੂ ਦਾ ਮਸਾਲਾ ਹੈਗਾ। ਤੇ ਆ ਮੈਂ ਇੱਥੇ ਅੱਧਾ ਕਿਲੋ ਦੇ ਕਰੀਬ ਆਲੂ ਸੀ ਜਿਹੜੇ ਉਬਾਲ ਲਏ ਨੇਗੇ, ਉਬਾਲ ਕੇ ਉਹਨਾਂ ਨੂੰ ਠੰਡਾ ਕਰਕੇ ਕੱਦੂਕਸ ਕਰ ਲਿਆ ਸੀਗਾ। ਤੇ ਉਸ ਤੋਂ ਬਾਅਦ ਇੱਥੇ ਦੋ ਪਿਆਜ਼ ਲੈ ਲਏ ਨੇਗੇ। ਦੋ ਪਿਆਜ਼ਾਂ ਨੂੰ ਆਪਾਂ ਨੇ ਬਰੀਕ ਬਰੀਕ ਕੱਟ ਲੈਣਾ ਗਾ। ਜੇ ਤੁਹਾਨੂੰ ਪਸੰਦ ਹੈ ਪਿਆਜ਼ ਤਾਂ ਪਾ ਸਕਦੇ ਹੋ, ਜੇ ਨਹੀਂ ਪਸੰਦ ਤਾਂ ਤੁਸੀਂ ਇਹਨਾਂ ਨੂੰ ਨਾ ਵੀ ਪਾ ਸਕਦੇ ਹੋ, ਕੋਈ ਜ਼ਰੂਰੀ ਨਹੀਂ ਹੈਗਾ ਗਾ। ਤੇ ਤੁਸੀਂ ਇਕੱਲੇ ਆਲੂ ਦਾ ਮਸਾਲਾ ਵੀ ਭਰ ਸਕਦੇ ਹੋਗੇ। ਤੇ ਪਰ ਮੈਂ ਇੱਥੇ ਦੋ ਲੈ ਲਏ ਹੈਗੇ ਅਤੇ ਪਿਆਜ਼ ਲੈ ਲਏ ਨੇਗੇ ਅਤੇ ਇਹਨਾਂ ਨੂੰ ਬਰੀਕ ਬਰੀਕ ਕੱਟ ਲਿਆ। ਅਤੇ ਉਸ ਤੋਂ ਬਾਅਦ ਜਿਹੜਾ ਇਹ ਆਲੂ ਸੀਗੇ, ਇਹਨਾਂ ਨੂੰ ਆਪਾਂ ਨੇ ਕੱਦੂਕਸ ਕਰ ਲਿਆ ਸੀਗਾ ਠੰਡਾ ਕਰਕੇ ਅਤੇ ਇਹ ਵੀ ਆਪਾਂ ਇਹਦੇ ਵਿੱਚ ਐਡ ਕਰ ਲਿਆ। ਅਤੇ ਲਸਣ, ਪਿਆ ਲਸਣ ਅਤੇ ਅਦਰਕ ਅਤੇ ਜਿਹੜਾ ਹਰੀ ਮਿਰਚ ਦਾ ਪੇਸਟ ਹੈਗਾ, ਉਹ ਵੀ ਆਪਾਂ ਲੈ ਲਿਆ ਇੱਥੇ ਇੱਕ ਚਮਚਾ ਅਤੇ ਇਹਨੂੰ ਵੀ ਆਪਾਂ ਇਹਦੇ ਵਿੱਚ ਐਡ ਕਰ ਲਵਾਂਗੇ। ਅਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਕਰਾਂਗੇ ਕੁਛ ਸੁੱਕੇ ਮਸਾਲੇ ਐਡ, ਜਿਵੇਂ ਸਵਾਦ ਅਨੁਸਾਰ ਆਪਾਂ ਨਮਕ ਐਡ ਕਰ ਲਵਾਂਗੇ ਇਹਦੇ ਵਿੱਚ ਅਤੇ ਥੋੜ੍ਹਾ ਥੋੜ੍ਹਾ ਜਿਹਾ ਆਪਾਂ ਸਵਾਦ ਅਨੁਸਾਰ ਹੀ ਜਿਹੜੀ ਮਿਰਚ ਹੈਗੀ ਲਾਲ ਪਾਊਡਰ ਮਿਰਚ ਦਾ, ਅਤੇ ਉਹ ਵੀ ਐਡ ਕਰ ਲਵਾਂਗੇ। ਉਸ ਤੋਂ ਬਾਅਦ ਥੋੜ੍ਹੀ ਜਿਹੀ ਹਲਦੀ ਅਤੇ ਉਸ ਤੋਂ ਬਾਅਦ ਆਪਾਂ ਕਰ ਲਵਾਂਗੇ ਇਹਦੇ ਜੀਰਾ ਪਾਊਡਰ ਅਤੇ ਥੋੜ੍ਹਾ ਜਿਹਾ ਧਨੀਆ ਪਾਊਡਰ ਅਤੇ ਥੋੜ੍ਹਾ ਜਿਹਾ ਜਮੈਣ ਅਤੇ ਜਿਹੜਾ ਜੀਰਾ ਹੈਗਾ, ਉਹਨੂੰ ਆਪਾਂ ਇਹਦੇ ਵਿੱਚ ਐਡ ਕਰ ਲਵਾਂਗੇ। ਅਤੇ ਉਸ ਤੋਂ ਬਾਅਦ ਆਪਾਂ ਚੰਗੀ ਤਰ੍ਹਾਂ ਇਹਨੂੰ ਆਲੂ ਦੇ ਮਸਾਲੇ ਦੇ ਵਿੱਚ ਮਿਕਸ ਕਰ ਲਵਾਂਗੇ ਜਿਹੜੇ ਇਹ ਸੁੱਕੇ ਮਸਾਲੇ ਨੇ, ਅਤੇ ਇਹਨਾਂ ਨੂੰ ਆਪਾਂ ਮਿਕਸ ਕਰਕੇ ਅਤੇ ਆਪਾਂ ਇਹਨਾਂ ਦੇ ਛੋ ਲੰਬੇ ਲੰਬੇ ਰੋਲ ਦੇ ਟੈਪ ਨਾਲ ਆਪਾਂ ਇਹਨਾਂ ਨੂੰ ਤਿਆਰ ਕਰ ਲਵਾਂਗੇ। ਚੰਗੀ ਤਰ੍ਹਾਂ ਮਸਾਲਾ ਬਣਾਉਣ ਤੋਂ ਬਾਅਦ ਇਸ ਤਰ੍ਹਾਂ ਕਰਕੇ ਆਪਾਂ ਹੱਥ ਨਾਲ ਇਹਨਾਂ ਦੇ ਲੰਬੇ ਲੰਬੇ ਰੋਲ ਜਿਹੇ ਬਣਾ ਕੇ ਰੱਖ ਲਵਾਂਗੇ, ਤਾਂ ਕਿ ਆਪਾਂ ਨੂੰ ਜਿਹੜਾ ਫਟਾਫਟ ਆਪਣੇ ਜਿਹੜੇ ਰੋਲ ਹੈ ਬਣ ਕੇ ਤਿਆਰ ਹੋ ਜਾਣ ਅਤੇ ਜ਼ਿਆਦਾ ਟਾਈਮ ਨਾ ਲੱਗੇ। ਅਤੇ ਇਹ ਇਸ ਮਸਾਲੇ ਤੋਂ ਮੈਂ ਇਹ ਘੱਟੋ ਘੱਟ ਛੇ ਰੋਲ ਤਿਆਰ ਕਰੂੰਗੀ ਮਸਾਲੇ ਤੋਂ, ਅਤੇ ਛੇ ਹੀ ਆਪਾਂ ਰੋਲ ਤਿਆਰ ਕਰਾਂਗੇ। ਅਤੇ ਇਹ ਜਿਹੜਾ ਜਦੋਂ ਤੁਸੀਂ ਰੋਲ ਬਣਾਓਗੇ ਅਤੇ ਖਾ ਕੇ ਦੇਖੋਗੇ ਅਤੇ ਕਚੌਰੀ ਸਮੋਸਾ ਤਾਂ ਤੁਸੀਂ ਭੁੱਲ ਹੀ ਜਾਵਾਂਗੇ, ਜਿਹੜੇ ਕਿ ਇਹ ਇੰਨਾ ਟੇਸਟੀ ਬਣਦੇ ਨੇਗੇ ਜਿਹੜੇ ਰੋਲ ਨੇਗੇ ਆਲੂ ਦੇ, ਅਤੇ ਬਹੁਤ ਹੀ ਆਸਾਨ ਬਣ ਜਾਂਦੇ ਨੇ। ਜਿਹੜਾ ਆਟਾ ਸੀਗਾ, ਇਹਨੂੰ ਪਏ ਨੂੰ ਪੰਜ ਸੱਤ ਮਿੰਟ ਹੋ ਗਏ ਨੇ, ਦਸ ਮਿੰਟ, ਅਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਸਲ ਲਵਾਂਗੇ ਅਤੇ ਇਹਨੂੰ ਆਪਾਂ ਛੇ ਭਾਗਾਂ ਦੇ ਵਿੱਚ ਵੰਡ ਲਵਾਂਗੇ। ਅਤੇ ਇਹ ਆਪਾਂ ਇੱਥੇ ਛੇ ਭਾਗਾਂ 'ਚ ਵੰਡ ਲਿਆ ਅਤੇ ਆਪਾਂ ਛੇ ਉਧਰ ਮਸਾਲਾ ਰੋਲ ਬਣਾਏ ਨੇਗੇ ਆਲੂ ਦੇ, ਅਤੇ ਇੱਧਰ ਆਪਾਂ ਛੇ ਪੇੜੇ ਬਣਾ ਲਵਾਂਗੇ। ਛੇ ਪੇੜੇ ਬਣਾਉਣ ਤੋਂ ਬਾਅਦ ਇੱਕ ਪੇੜਾ ਰੱਖ ਲਵਾਂਗੇ ਆਪਾਂ ਅਤੇ ਛੇ ਆਪਾਂ, ਪੰਜ ਤਾਂ ਆਪਾਂ ਚੱਕ ਕੇ ਸਾਈਡ 'ਤੇ ਰੱਖ ਲਵਾਂਗੇ ਅਤੇ ਇਹਨਾਂ ਦੇ ਪੇੜੇ, ਕਿਉਂਕਿ ਆਪਾਂ ਇੱਕ ਇੱਕ ਕਰਕੇ ਵੇਲਾਂਗੇ। ਗਰਮੀ ਦਾ ਮੌਸਮ ਹੈ, ਜਿਹੜਾ ਆਟੇ ਦੇ ਉੱਤੇ ਸਿੱਕਰੀ ਜਿਹੀ ਆ ਜਾਂਦੀ ਹੈ, ਅਤੇ ਇਹਨਾਂ ਨੂੰ ਆਪਾਂ ਢੱਕ ਕੇ ਰੱਖ ਲਵਾਂਗੇ ਇੱਕ ਸਾਈਡ 'ਤੇ। ਅਤੇ ਇਹਨੂੰ ਤੁਸੀਂ ਚਾਹੇ ਤਾਂ ਤੇਲ ਲਾ ਕੇ ਵੇਲ ਸਕਦੇ ਹੋਗੇ, ਤੇਲ, ਰਿਫਾਇੰਡ ਜੋ ਵੀ ਕੁਛ ਲਾ ਕੇ ਤੁਸੀਂ ਵੇਲਣਾ, ਅਤੇ ਨਹੀਂ ਤਾਂ ਸੁੱਕਾ ਥੋੜ੍ਹਾ ਜਿਹਾ ਆਟਾ ਲੈ ਲੈਣਾ ਗਾ ਅਤੇ ਸੁੱਕਾ ਆਟਾ ਲਾ ਕੇ ਅਤੇ ਇਹਨੂੰ ਆਪਾਂ ਰੋਟੀ ਨਾਲੋਂ ਪਤਲਾ ਵੇਲ ਲੈਣਾ ਗਾ। ਜਿੰਨਾ ਤੁਹਾਡੇ ਤੋਂ ਪਤਲਾ ਵੇਲਿਆ ਜਾਂਦਾ ਹੈਗਾ, ਓਨਾ ਵੇਲ ਲੈਣਾ। ਉਸ ਤੋਂ ਬਾਅਦ ਆਪਾਂ ਜਿਹੜਾ ਆਲੂ ਦਾ ਮਸਾਲਾ ਸੀਗਾ ਉਹ ਲੈ ਲਿਆ, ਉਹ ਰੱਖ ਲਿਆ ਅਤੇ ਫਿਰ ਆਪਾਂ ਕਰਦ ਲੈ ਲੈਣੀ ਹੈਗੀ ਅਤੇ ਕਰਦ ਨੂੰ ਆਪਾਂ ਇਹਦੇ ਨੂੰ ਇੱਥੋਂ ਕੱਟ ਲੈਣਾ ਗਾ ਬਰੀਕ ਬਰੀਕ। ਬਰੀਕ ਕੱਟਣਾ, ਬਰੀਕ ਕੱਟਣਾ, ਮੋਟਾ ਕੱਟਣਾ, ਜਿੰਨਾ ਤੁਹਾਨੂੰ ਚੰਗਾ ਲੱਗਦਾ ਹੈਗਾ, ਜਿਹੋ ਜਿਹਾ ਤੁਸੀਂ ਸ਼ੇਪ ਦੇਣੀ ਹੈਗੀ, ਉਹੋ ਜਿਹਾ ਤੁਸੀਂ ਇਹਨੂੰ ਕੱਟ ਸਕਦੇ ਹੋਗੇ। ਅਤੇ ਇਹ ਮੈਂ ਥੋੜ੍ਹੇ ਜਿਹੇ ਜ਼ਿਆਦਾ ਚੌੜਾਈ ਦੇ ਵਿੱਚ ਘੱਟੋ ਘੱਟ ਅੱਧਾ ਪੌਣਾ ਇੰਚ ਦੇ ਕਰੀਬ ਇਹਨਾਂ ਨੂੰ ਕੱਟ ਲਏ ਹੈਗੇ। ਅਤੇ ਉਸ ਤੋਂ ਬਾਅਦ ਆਪਾਂ ਇਹਨੂੰ ਦੋਨਾਂ ਸਾਈਡਾਂ ਤੋਂ ਫੋਲਡ ਕਰ ਲਵਾਂਗੇ। ਅਤੇ ਜੇ ਤੁਸੀਂ ਇੱਥੇ ਥੋੜ੍ਹਾ ਜਿਹਾ ਨਹੀਂ ਚਿਪਦਾ ਹੈਗਾ ਆਟਾ, ਤਾਂ ਤੁਸੀਂ ਇਹਦੇ ਵਿੱਚ ਸਲਰੀ ਵੀ ਬਣਾ ਸਕਦੇ ਹੋਗੇ, ਥੋੜ੍ਹੀ ਜਿਹੀ ਮੈਦਾ ਅਤੇ ਪਾਣੀ ਘੋਲ ਕੇ, ਅਤੇ ਨਹੀਂ ਫਿਰ ਤੁਸੀਂ ਇਕੱਲਾ ਸਿੰਪਲ ਪਾਣੀ ਦੇ ਨਾਲ ਵੀ ਤੁਸੀਂ ਇਹਨੂੰ ਬੰਦ ਕਰ ਸਕਦੇ ਹੋਗੇ, ਤਾਂ ਵੀ ਆਟਾ ਹੈਗਾ ਜਿਹੜਾ ਆਪਣਾ ਇਹ ਚਿਪ ਜੂਗਾ। ਅਤੇ ਇਸ ਤਰ੍ਹਾਂ ਕਰਕੇ ਆਪਾਂ ਸਾਰੇ ਰੋਲ ਤਿਆਰ ਕਰ ਲਵਾਂਗੇ। ਆ ਥੋੜ੍ਹਾ ਜਿਹਾ ਮੈਂ ਇਹਦੇ 'ਤੇ ਨਾ ਸਲਰੀ ਲਾਈ ਹੈ, ਨਾ ਪਾਣੀ ਲਾਇਆ, ਅਤੇ ਇਹ ਥੋੜ੍ਹਾ ਜਿਹਾ ਨਹੀਂ ਚਿਪਿਆ ਹੈਗਾ। ਅਤੇ ਉਸ ਤੋਂ ਬਾਅਦ ਇਹਨੂੰ ਮੈਂ ਇਕੱਲਾ ਇਕੱਲਾ ਕਰਕੇ ਇਸ ਤਰ੍ਹਾਂ ਵੀ ਚਿਪਕੇ ਦੂੰਗੀ ਅਤੇ ਇਸ ਤਰ੍ਹਾਂ ਵੀ ਇਹ ਚਿਪਕ ਜਾਂਦਾ ਹੈਗਾ ਇਹ ਆਟਾ, ਕਿਉਂਕਿ ਗਰਮੀ ਦਾ ਮੌਸਮ ਹੈ, ਥੋੜ੍ਹਾ ਜਿਹਾ ਜਲਦੀ ਢਿੱਲਾ ਹੋ ਜਾਂਦਾ ਆਟਾ। ਅਤੇ ਇਹ ਜਿਹੜਾ ਰੋਲ ਆਪਣਾ ਬਣ ਕੇ ਤਿਆਰ ਹੋ ਗਿਆ। ਇਸ ਤਰ੍ਹਾਂ ਹੀ ਆਪਾਂ ਇੱਕ ਹੋਰ ਰੋਲ ਬਣਾ ਕੇ ਦਿਖਾਉਣੇ ਆ ਤੁਹਾਨੂੰ। ਅਤੇ ਇਹ ਆਪਾਂ ਰੋਟੀ ਵੇਲ ਲਈ ਹੈ ਅਤੇ ਆਪਾਂ ਜਿਹੜਾ ਮਸਾਲਾ ਰੱਖ ਲਿਆ, ਅਤੇ ਇਹ ਆਪਾਂ ਇੱਧਰਲੀ ਸਾਈਡ ਤੋਂ ਇਹਨੂੰ ਬੰਦ ਕਰ ਲਿਆ ਅਤੇ ਪਰਲੀ ਸਾਈਡ ਤੋਂ ਵੀ ਆਪਾਂ ਬੰਦ ਕਰ ਲਵਾਂਗੇ ਇਹਨੂੰ। ਅਤੇ ਇਹਦੇ ਇਹਨੂੰ ਆਪਾਂ ਹੁਣ ਕੱਟ ਲਵਾਂਗੇ ਕਰਦ ਨਾਲ। ਇਹ ਆਪਾਂ ਥੋੜ੍ਹਾ ਜਿਹਾ ਪਤਲੇ ਕੱਟ ਲਵਾਂਗੇ ਅਤੇ ਇਹਨੂੰ ਵੀ ਆਪਾਂ ਐਂ ਲੰਬੇ ਲੰਬੇ ਕੱਟ ਲਾ ਕੇ ਕੱਟ ਲਵਾਂਗੇ। ਅਤੇ ਇਹਦੇ 'ਤੇ ਆਪਾਂ ਥੋੜ੍ਹਾ ਜਿਹਾ ਪਾਣੀ ਲਾ ਕੇ ਅਤੇ ਇਹਨੂੰ ਆਪਾਂ ਚਿਪਕੇ ਲਾਂਗੇ, ਕਿਉਂਕਿ ਪਾਣੀ ਲਾਉਣ ਨਾਲ ਥੋੜ੍ਹਾ ਜਿਹਾ ਆਸਾਨੀ ਨਾਲ ਹੀ ਚਿਪਕ ਜਾਂਦਾ ਹੈਗਾ। ਵੈਸੇ ਤਾਂ ਐਂ ਵੀ ਚਿਪਕ ਜਾਂਦਾ ਹੈਗਾ ਆਟਾ, ਅਤੇ ਪਰ ਜੇ ਪਾਣੀ ਲਾ ਲਾ ਤਾਂ ਥੋੜ੍ਹਾ ਜ਼ਿਆਦਾ ਆਸਾਨੀ ਨਾਲ ਚਿਪਕ ਜਾਂਦਾ ਹੈਗਾ। ਅਤੇ ਇਹ ਆਪਾਂ ਜਿਹੜੇ ਕੱਟ ਹੈ ਇਹ ਲਾ ਲਏ ਨੇਗੇ, ਅਤੇ ਹੁਣ ਆਪਾਂ ਇਹ ਥੋੜ੍ਹਾ ਜਿਹਾ ਪਾਣੀ ਲਾ ਲਵਾਂਗੇ ਇਹਦੇ 'ਤੇ, ਦੋਨਾਂ ਸਾਈਡਾਂ 'ਤੇ, ਇੱਧਰਲੇ ਪਾਸੇ ਵੀ ਲਾ ਲਵਾਂਗੇ ਅਤੇ ਇਹਨੂੰ ਆਪਾਂ ਇੱਧਰ ਵੀ ਲਾ ਲਵਾਂਗੇ। ਅਤੇ ਹੁਣ ਆਪਾਂ ਇਹਨੂੰ ਚੱਕ ਕੇ ਇਸ ਤਰ੍ਹਾਂ ਕਰਕੇ ਇਹਨੂੰ ਆਪਾਂ ਰੋਲ ਕਰ ਲਵਾਂਗੇ। ਅਤੇ ਇਹਨੂੰ ਰੋਲ ਕਰਨ ਤੋਂ ਬਾਅਦ ਥੋੜ੍ਹਾ ਜਿਹਾ ਜਦੋਂ ਆਪਾਂ ਚਿਪਕੇ ਨਾ, ਅਤੇ ਫਿਰ ਆਪਾਂ ਇੱਥੇ ਪਾਣੀ ਲਾ ਲਵਾਂਗੇ ਥੋੜ੍ਹਾ ਜਿਹਾ, ਅਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਚੱਕ ਕੇ ਚਿਪਕੇ ਦਾਂਗੇ ਇਹਦੇ ਨਾਲ, ਇਕੱਲੇ ਇਕੱਲੇ ਚੱਕ ਕੇ ਚਿਪਕੇ ਦਾਂਗੇ, ਕਿਉਂਕਿ ਇਹ ਕੱਟ ਚੁੱਕੇ ਆ ਨਾ ਆਪਾਂ, ਅਤੇ ਇਹ ਵੈਸੇ ਹੀ ਇਕੱਲੇ ਇਕੱਲੇ ਕਰਕੇ ਚਿਪਕੇ ਲੈਣੇ। ਇਹ ਜਿਹੜੇ ਆਪਾਂ ਇਸ ਤਰ੍ਹਾਂ ਕਰਕੇ ਬਾਕੀ ਦੇ ਰੋਲ ਵੀ ਤਿਆਰ ਕਰ ਲਵਾਂਗੇ। ਅਤੇ ਉਸ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਰੋਲ ਕਰਨ ਤੋਂ ਬਾਅਦ ਅਤੇ ਫਿਰ ਆਪਾਂ ਲੈ ਲਾਂਗੇ ਇੱਕ ਪੈਨ, ਅਤੇ ਪੈਨ ਦੇ ਵਿੱਚ ਪਾ ਲਵਾਂਗੇ ਸਰਸੋਂ ਦਾ ਤੇਲ। ਜੇ ਤੁਸੀਂ ਸਰਸੋਂ ਦੇ ਤੇਲ 'ਚ ਬਣਾਉਣੇ ਆ, ਜੇ ਰਿਫਾਇੰਡ 'ਚ ਬਣਾਉਣੇ ਤਾਂ ਰਿਫਾਇੰਡ 'ਚ ਵੀ ਲੈ ਸਕਦੇ ਹੋਗੇ। ਅਤੇ ਇਹ ਜਿਹੜੇ ਰੋਲ ਨੇਗੇ ਆਪਾਂ ਇਸ ਤਰ੍ਹਾਂ ਕਰਕੇ ਤਿਆਰ ਕਰ ਲਏ ਹੈਗੇ। ਅਤੇ ਇੱਧਰ ਆਪਾਂ ਇੱਕ ਪੈਨ ਲੈ ਲਿਆ, ਉਹਦੇ ਵਿੱਚ ਆਪਾਂ ਸਰਸੋਂ ਦਾ ਤੇਲ ਗਰਮ ਧਰਤਾ ਗਾ, ਅਤੇ ਇੰਨੇ 'ਚ ਜਿਹੜੇ ਬਾਕੀ ਬਚਦੇ ਰੋਲ ਆ ਉਹ ਵੀ ਆਪਾਂ ਤਿਆਰ ਕਰ ਲਵਾਂਗੇ। ਜਿਹੜੇ ਰੋਲ ਨੇ ਆਪਣੇ ਆ ਬਣ ਕੇ ਤਿਆਰ ਹੋ ਗਏ ਨੇਗੇ। ਅਤੇ ਹੁਣ ਆਪਾਂ ਤੇਲ ਗਰਮ ਹੋਣ ਤੋਂ ਬਾਅਦ, ਇਹ ਜ਼ਿਆਦਾ ਗਰਮ ਨਹੀਂ ਕਰਨਾ ਹੈਗਾ ਤੇਲ, ਜਿਵੇਂ ਆਪਾਂ ਸਮੋਸੇ ਕਚੌਰੀ ਵਾਸਤੇ ਤੇਲ ਗਰਮ ਕਰਦੇ ਹਾਂ ਉਨਾ ਕੁ ਗਰਮ ਕਰਨਾ ਹੈਗਾ, ਕਿਉਂਕਿ ਜੇ ਜ਼ਿਆਦਾ ਗਰਮ ਕਰਾਂਗੇ ਤਾਂ ਜਿਹੜੇ ਰੋਲ ਆ ਆਪਣੇ ਅੰਦਰ ਤੱਕ ਸਿਕਣੇ ਨਹੀਂ ਹੈਗੇ ਇਹ। ਅਤੇ ਤਾਂ ਕਰਕੇ ਥੋੜ੍ਹਾ ਘੱਟ ਇੱਕ ਵਾਰ ਗਰਮ ਕਰਕੇ ਉਸ ਤੋਂ ਬਾਅਦ ਠੰਡਾ ਕਰ ਲੈਣਾ ਹੈਗਾ ਤੇਲ ਥੋੜ੍ਹਾ ਜਿਹਾ, ਅਤੇ ਮੀਡੀਅਮ ਸਲੋ ਕਰ ਲੈਣਾ ਹੈਗਾ ਗੈਸ ਨੂੰ। ਅਤੇ ਇਹ ਜਿਹੜੇ ਰੋਲ ਆਪਾਂ ਇਹਦੇ ਵਿੱਚ ਪਾ ਤੇ ਅਤੇ ਇਹਨਾਂ ਨੂੰ ਆਪਾਂ ਗੋਲਡਨ ਬਰਾਊਨ ਹੋਣ ਤੱਕ ਚੰਗੀ ਤਰ੍ਹਾਂ ਸੇਕ ਲਾਂਗੇ। ਇਹ ਕ੍ਰਿਸਪੀ ਬਣ ਜਾਂਦੇ ਨੇਗੇ, ਜਿਸ ਤਰ੍ਹਾਂ ਸਮੋਸਾ ਕਚੌਰੀ ਬਣਾਉਂਦੇ ਆਪਾਂ। ਅਤੇ ਇਹਨਾਂ ਨੂੰ ਉਲਟ ਪਲਟ ਕਰਕੇ ਚੰਗੀ ਤਰ੍ਹਾਂ ਸੇਕ ਲਵਾਂਗੇ। ਸੇਕਣ ਤੋਂ ਬਾਅਦ ਆਪਾਂ ਜਦੋਂ ਗੋਲਡਨ ਬਰਾਊਨ ਹੋ ਜਾਣਗੇ ਤਾਂ ਆਪਾਂ ਇਹਨਾਂ ਨੂੰ ਛਾਨਣੀ ਵਿੱਚ ਕੱਢ ਲਵਾਂਗੇ। ਇਹਨੂੰ ਹਰੀ ਚਟਨੀ ਦੇ ਨਾਲ ਜਾਂ ਇਮਲੀ ਗੁੜ ਦੀ ਚਟਨੀ ਦੇ ਨਾਲ ਆਪਾਂ ਖਾਵਾਂਗੇ ਤਾਂ ਬਹੁਤ ਹੀ ਟੇਸਟੀ ਲੱਗਦੇ ਆ ਅਤੇ ਬਹੁਤ ਹੀ ਸੌਖੇ ਤਰੀਕੇ ਨਾਲ ਬਣ ਜਾਂਦੇ ਨੇਗੇ। ਅਤੇ ਇਹ ਦੇਖੋ, ਇਹਨਾਂ ਦਾ ਕਲਰ ਹੈ ਜਿਹੜਾ ਬਹੁਤ ਸੋਹਣਾ ਆ ਗਿਆ। ਅਤੇ ਇਹਨਾਂ ਨੂੰ ਆਪਾਂ ਹੁਣ ਇੱਕ ਛਾਨਣੀ ਦੀ ਮਦਦ ਛਾਨਣੀ 'ਚ ਕੱਢ ਲਵਾਂਗੇ। ਜਿਹੜਾ ਇਹਨਾਂ ਦਾ ਐਕਸਟਰਾ ਤੇਲ ਹੈਗਾ, ਉਹ ਜਿਹੜਾ ਆਪਣੀ ਕੜਾਹੀ ਦੇ ਵਿੱਚ ਹੀ ਨਿਕਲ ਜੂਗਾ। ਅਤੇ ਇਹ ਆਪਾਂ ਚਿਮਟੇ ਦੀ ਸਹਾਇਤਾ ਨਾਲ ਜਾਂ ਕੜਛੀ ਦੀ ਸਹਾਇਤਾ ਨਾਲ ਇਹਨਾਂ ਨੂੰ ਚੱਕ ਕੇ ਜਿਹੜੀ ਆਪਣੀ ਇਹ ਛਾਨਣੀ ਹੈ, ਇਹਦੇ ਉੱਪਰ ਰੱਖ ਦੇਵਾਂਗੇ ਅਤੇ ਜਿਹੜਾ ਐਕਸਟਰਾ ਤੇਲ ਹੈਗਾ ਉਹ ਆਪਣੀ ਕੜਾਹੀ 'ਚ ਨਿਕਲ ਜੂਗਾ। ਅਤੇ ਇਹਨਾਂ ਨੂੰ ਬੜੀ ਸਾਵਧਾਨੀ ਨਾਲ ਚੱਕਣਾ। ਅਤੇ ਇਹ ਜਿਹੜੇ ਰੋਲ ਹੈ ਆਪਣੇ ਬਣ ਕੇ ਤਿਆਰ ਹੋ ਗਏ ਨੇਗੇ। ਦੇਖੋ ਕਿੰਨਾ ਸੋਹਣਾ ਕਲਰ ਆਇਆ। ਅਤੇ ਇਹਨੂੰ ਆਪਾਂ ਕੱਟ ਕੇ ਲਾਲ ਚਟਨੀ ਨਾਲ ਸਰਵ ਕਰ ਲਵਾਂਗੇ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਨਾ, ਕਮੈਂਟ ਕਰਨਾ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਅਤੇ ਆਪਣੇ YouTube channel number one Rasoi ਨੂੰ ਸਬਸਕ੍ਰਾਈਬ ਕਰਨਾ। ਜਿਹੜਾ ਕੋਈ ਪਹਿਲੀ ਵਾਰ ਹੈਗਾ ਤਾਂ ਉਹ ਘੰਟੀ ਦਾ ਬਟਨ ਵੀ ਦੱਬ ਪ੍ਰੈਸ ਕਰ ਲਵੇ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਅਤੇ ਵੀਡੀਓ ਵੇਖਣ ਲਈ ਸਾਰਿਆਂ ਦਾ ਧੰਨਵਾਦ। ਜਲਦੀ ਮਿਲਦੇ ਹਾਂ ਇੱਕ ਨਵੀਂ ਵੀਡੀਓ ਲੈ ਕੇ। ਅਤੇ ਸਾਰਿਆਂ ਨੂੰ ਵੀਡੀਓ ਦੇਖਣ ਲਈ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।